ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮਜੀਤ ਮਜੀਠੀਆ ਦੀ ਜ਼ਮਾਨਤ ਹੋਣ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਡੂੰਘਾ ਦੁੱਖ ਪ੍ਰਗਟਾਇਆ ਤੇ ਆਪਣੀ ਫੇਸਬੁੱਕ ਪੇਜ ਤੇ ਲਿਖਿਆ ਹੈ ਕਿ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਸਹੀ ਕਿਹਾ। ਉਹਨਾਂ ਨੇ ਕਿੰਨੀ ਮਿਹਨਤ ਕਰੀ, ਕਿੰਨੀ ਮਿਹਨਤ ਮਤਲਬ ਕਰਕੇ ਉਹਨੂੰ ਫੜਿਆ, ਪਰਚਾ ਦਰਜ ਕੀਤਾ, ਸਬੂਤ ਇਕੱਠੇ ਕਰੇ, ਫਿਰ ਵਿਜੀਲੈਂਸ ਦੇ ਅਫਸਰ ਗਏ, ਉਸ ਤੋਂ ਬਾਅਦ 40,000 ਪੇਜ ਦਾ ਚਲਾਨ ਪੇਸ਼ ਕਰਿਆ, ਕਿੰਨੇ ਟਰੰਕ ਭਰ ਕੇ ਉੱਥੇ ਅਦਾਲਤ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰੇ। ਇਹਦਾ ਮਤਲਬ ਉਹਦਾ ਕੋਈ ਵਜੂਦ ਨਹੀਂ। ਇਹੀ ਹੋ ਸਕਦਾ ਹੈ ਕਿ ਇੱਕ ਰੱਬ ਦਾ ਬਣਿਆ, ਹਾਂ, ਰੱਬ ਦਾ ਬਣਿਆ ਬੰਦਾ, ਰੱਬ ਦਾ ਬਣਿਆ ਬੰਦਾ ਰੱਬ ਅਖਵਾਉਂਦਾ ਹੈ, ਉਹਨੇ ਸਿੱਧਾ ਅਟੈਕ, ਸਿੱਧੀ ਨੁਕਤਾਚੀਨੀ ਤੇ ਸਿੱਧਾ ਰੋਸ ਤੇ ਸਿੱਧਾ ਜਿਹੜਾ ਹੈਗਾ ਵਾਰ ਕੀਤਾ ਹੈ, ਜਿਹੜਾ ਮਾਨ ਸਾਹਿਬ ਨੇ ਲਿਖਿਆ ਹੈ, ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਇਹ ਸਿੱਧਾ ਕਿਹਾ ਭਾਈ ਰਾਧਾ ਸੁਆਮੀ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੂੰ, ਕਿਉਂਕਿ ਗੰਢ ਧੁੱਪ ਬਿਨਾਂ ਜ਼ਮਾਨਤ ਨਹੀਂ ਹੁੰਦੀ। ਦੂਜੇ ਪਾਸੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਜੀ ਕਹਿੰਦੇ ਨੇ ਕਿ ਵੀ ਕਿਸੇ ਨੂੰ ਬੇਲ ਮਿਲ ਜਾਣਾ ਕੋਈ ਬਰੀ ਨਹੀਂ ਹੋ ਜਾਂਦਾ। ਚਲੋ ਬੇਲ ਕਸਟਡੀ ਹੁੰਦੀ ਹੈ, ਕਸਟਡੀ ਪੂਰੀ ਕਰਦਾ, ਬੇਲ ਮਿਲ ਜਾਂਦੀ ਹੈ, ਪਰ ਇਹ ਘੱਟੋ ਘੱਟ ਜਿਹੜਾ ਇਹ ਮੁਕੱਦਮਾ ਸੀ, ਇਹ 3 ਸਾਲ ਕਸਟਡੀ ਦਾ ਸੀਗਾ। ਜਗਦੀਸ਼ ਭੋਲੇ ਵਾਲਾ ਕੰਮ ਸੀ, ਉਦੋਂ ਨੂੰ ਇਹਦਾ ਫੈਸਲਾ ਹੋ ਜਾਣਾ ਸੀ। ਸ਼ਾਇਦ ਇਹਦੇ ਹਜੇ ਚਾਰਜ ਫਰੇਮ ਵੀ ਨਹੀਂ ਲੱਗਿਆ ਹੋਣਾ। ਤਾਂ ਉਹ ਕਹਿੰਦੇ ਅਸੀਂ ਰਿਵਿਊ ਪਟੀਸ਼ਨ ਪਾਵਾਂਗੇ ਮਾਨਯੋਗ ਅਦਾਲਤ ਦੇ ਵਿੱਚ ਵੀ ਇਹਨੂੰ ਜ਼ਮਾਨਤ ਕਿਉਂ ਮਿਲੀ ਹੈ ਤੇ ਹੋ ਸਕਦਾ ਅਸੀਂ ਜ਼ਮਾਨਤ ਇਹਦੀ ਕੈਂਸਲ ਕਰਾ ਦਈਏ। ਪਰ ਮਾਨਯੋਗ ਜਿਹੜੀ ਸੁਪਰੀਮ ਕੋਰਟ ਨੇ ਇਹਨੂੰ ਜਿਹੜੀ ਹੈਗੀ ਜ਼ਮਾਨਤ ਦੇ ਦਿੱਤੀ। ਦੇਖੋ, ਸਾਡੇ ਦੇਸ਼ ਦੇ ਵਿੱਚ ਅੰਗਰੇਜ਼ ਆਏ, ਸਾਡੇ ਬਜ਼ੁਰਗ ਘੱਟ ਪੜ੍ਹੇ ਲਿਖੇ ਸੀ, ਉਹਨਾਂ ਨੇ ਇਹਨਾਂ ਦੇ ਮਗਰ ਲੱਗ ਕੇ ਲੋਕਾਂ ਦੇ ਉਹਨਾਂ ਨੂੰ ਇੱਥੋਂ ਡੱਕਰਤਾ, ਭਜਾ ਤਾ।
ਤਾਂ ਅਸੀਂ ਅੱਜ 25-25 ਲੱਖ ਰੁਪਈਆ ਲਾ ਕੇ ਆਪਦੇ ਬੱਚੇ ਬਾਹਰ ਭੇਜ ਰਹੇ ਹਾਂ ਤੇ ਸਵੇਰੇ ਸ਼ਾਮ ਉਹਨਾਂ ਨੂੰ ਫੋਨ ਕਰਦੇ ਹਾਂ ਵੀ ਤੰਦਰੁਸਤ ਹੈ, ਠੀਕ ਹੈ, ਤੇ ਨਾਲੇ 30-30 ਲੱਖ ਰੁਪਈਆ ਲਾ ਕੇ ਉੱਥੇ ਭੇਜਦੇ ਹਾਂ ਤੇ ਉਹਨਾਂ ਦੇ ਜਾ ਕੇ ਪੈਰੀਂ ਹੱਥ ਲਾਉਂਦੇ ਆ। ਉਹ ਇੱਥੇ ਆਏ ਸੀ, ਇੱਥੋਂ ਅਸੀਂ ਉਹਨਾਂ ਨੂੰ ਕੱਢਤਾ। ਉਹ ਈਸਟ ਇੰਡੀਆ ਕੰਪਨੀਆਂ ਲਿਆਏ ਜੀ, ਉਹ ਫਲਾਨਾ ਲਿਆਏ ਜੀ, ਮਗਰ ਲੱਗ ਕੇ। ਤੇ ਅੱਜ ਉਹਨਾਂ ਕੋਲੇ ਜਾਂਦੇ ਆ ਤੇ ਉਹਨਾਂ ਨੇ ਕੀ ਕਰਿਆ? ਅੰਗਰੇਜ਼ ਤਾਂ ਅੰਗਰੇਜ਼ ਆ ਨਾ, ਉਹਨਾਂ ਦਾ ਇੱਕ ਦਿਮਾਗ ਵਰਤਿਆ ਉਹਨਾਂ ਨੇ ਕਿ ਇਹ ਬੰਦਾ ਆਉਂਦਾ ਇੱਥੇ ਪੈਸੇ ਕਮਾ ਕੇ ਆਪਣੇ ਯਾਰ ਪੈਸੇ ਉੱਧਰ ਲੈ ਜਾਂਦਾ ਇੰਡੀਆ ਦੇ ਵਿੱਚ। ਤੇ ਉਹਨਾਂ ਨੇ ਇੱਕ ਆਈਲੈਟਸ ਲਾਗੂ ਕਰਤਾ ਵੀ ਆਈਲੈਟਸ ਚਾਰੇ ਮੋਡਿਊਲ ਇਹਨਾਂ ਦਾ ਟੈਸਟ ਦਿਓ, ਉਰੇ ਆਓ ਤੇ ਇੱਥੇ ਆਪਦਾ ਸਮੇਤ ਪਰਿਵਾਰ ਰਹੋ, ਜਾਂ ਆਪਦੀ ਪਤਨੀ, ਭੈਣ, ਭਾਈ ਨੂੰ ਬੁਲਾ ਸਕਦੇ ਹੋ। ਤਾਂ ਫਿਰ ਉਹ ਪੀਆਰ ਕਰ ਦਿੰਦੇ ਸੀ, ਉੱਥੇ ਹੀ ਰਹਿਣ ਲੱਗ ਗਿਆ ਪੈਸਾ। ਉਸ ਤੋਂ ਵੱਡੀ ਗੱਲ, ਦੋ ਟਰੱਕ ਉਹ ਲੱਕੜਾਂ ਦੇ ਦੇ ਦਿੰਦੇ ਆ ਵੀ ਇੱਥੇ ਘਰ ਬਣਾ ਲਾ। ਦੋ ਟਰੱਕ ਲੱਗਦੇ ਨਾ, ਆਪਾਂ ਤਾਂ ਬਣਿਆ ਬਣਾਇਆ ਘਰ ਲੈਂਦੇ ਨਾ ਉੱਥੇ। ਦੋ ਟਰੱਕ ਲੱਕੜਾਂ ਦੇ ਲੱਗਦੇ ਆ, ਘਰ ਬਣਾ ਕੇ ਦੇ ਦਿੰਦੇ ਆ। ਬੰਦਾ ਸਾਰੀ ਉਮਰ ਉਹਦਾ ਕਰਜ਼ਾ ਲਾਹੁੰਦਾ ਉੱਥੇ ਮਰ ਜਾਂਦਾ। 50% ਸਰਕਾਰ ਕੋਲੇ ਜਾਂਦਾ, ਜੇ 2 ਲੱਖ ਰੁਪਈਆ ਕਿਸ਼ਤ ਹੈ ਤੇ 50% ਜਿਹੜਾ ਬੰਦੇ ਕੋਲੇ ਆਪਦਾ ਬਚਦਾ। ਤੇ ਆਪਾਂ ਕਹਿੰਦੇ ਉੱਥੇ ਪੜ੍ਹਾਈਆਂ ਫਰੀ ਹੈ, ਉੱਥੇ ਉਹ ਫਰੀ ਹੈ, ਫਰੀ ਫੁਰੀ ਕੁਛ ਨਹੀਂ। ਤੁਹਾਨੂੰ ਦੋ ਟਰੱਕ ਲੱਕੜਾਂ ਦੇ ਦੇ ਕੇ, ਘਰ ਦੇ ਕੇ, ਤੇ ਉਦੋਂ ਬਾਅਦ ਆ ਜਿਹੜੀ ਹੈਗਾ ਤੁਸੀਂ ਉਹਦੀਆਂ ਕਿਸ਼ਤਾਂ ਲਾਹੁੰਦੇ ਮਰ ਜਾਂਦੇ ਹੋ। ਤੇ ਆਪਾਂ ਅੰਗਰੇਜ਼ ਇੱਥੋਂ ਭੇਜੇ, ਭੇਜੇ ਕਿਹਨੇ? ਅੰਗਰੇਜ਼ਾਂ ਕੋਲੇ ਦੋ ਬਹੁਤ ਵੱਡੇ ਜੰਤਰ ਸੀ, ਮੰਤਰ ਸੀ ਕਿ ਦਾਜ ਪ੍ਰਥਾ ਦੇ ਉਹ ਖਿਲਾਫ ਸੀ ਔਰ ਡੇਰਾਵਾਦ ਦੇ ਖਿਲਾਫ ਸੀ। ਜੇ ਡੇਰਾ ਨਾ ਹੁੰਦਾ ਤਾਂ ਇਹਦੀ ਜਿਹੜੀ ਜ਼ਮਾਨਤ ਆ ਉਹ ਹੋਣੀ ਨਹੀਂ ਸੀ। ਤੇ ਜਿੱਥੇ ਅੰਗਰੇਜ਼ 100 ਸਾਲ ਹੋਰ ਰਾਜ ਕਰ ਜਾਂਦੇ ਤੇ ਇੱਥੇ ਭਾਰਤ ਦੇ ਵਿੱਚ ਡੇਰੇ ਨਹੀਂ ਮਿਲਣੇ ਸੀ ਤੁਹਾਨੂੰ। ਡੇਰਿਆਂ ਨੇ ਸਾਡਾ ਭੱਠਾ ਬਿਠਾਤਾ, ਕੋਈ ਵੀ ਡੇਰਾ ਹੈ, ਤੇ ਦਾਜ ਪ੍ਰਥਾ ਨੇ। ਦਾਜ ਦੇ ਵਿੱਚ ਮਾਰੀਆਂ ਕੁੜੀਆਂ ਧੀਆਂ 1992 ਦੇ ਵਿੱਚ ਅਲਟਰਾਸਾਊਂਡ ਕਰਕੇ ਜਾਂ ਦਾਜ ਦੀ ਬਲੀ ਚੜ੍ਹਾਈਆਂ, ਤਾਂ ਉਹ ਅੱਜ ਦੁੱਖ ਦੇ ਰਹੀਆਂ ਤੇ ਅੱਜ ਲੋਕਾਂ ਦੇ ਰਿਸ਼ਤੇ ਨਹੀਂ ਹੋ ਰਹੇ, ਕਿਉਂਕਿ ਕੁੜੀਆਂ ਦੀ ਜਿਹੜੀ ਗਿਣਤੀ ਘਟ ਗਈ। ਖਾਸ ਕਰਕੇ ਅਗਰਵਾਲਾਂ ਦੇ ਪਰਿਵਾਰਾਂ 'ਚ। ਪੁੱਛ ਲਿਓ ਜੇ ਮੈਂ ਝੂਠ ਬੋਲਦਾ। ਕਿਉਂ? ਕਿਉਂਕਿ ਦਾਜ ਕਰਕੇ। ਇਹ 92 ਦੀ ਗੱਲ ਹੈ ਨਾ, 92 93 ਦੇ ਵਿੱਚ ਅਲਟਰਾਸਾਊਂਡ ਪੂਰੀ ਹੋਂਦ ਵਿੱਚ ਆਇਆ ਸੀ। ਤਾਂ ਦੋ ਚੀਜ਼ਾਂ ਦੇ ਖਿਲਾਫ ਸੀ ਅੰਗਰੇਜ਼, ਅਸੀਂ ਉਹਨਾਂ ਦੀ ਹਾਂ ਵਿੱਚ ਹਾਂ ਨਹੀਂ ਮਿਲਾਈ ਤੇ ਅੱਜ ਉਹਦੇ ਨਤੀਜੇ ਭੁਗਤ ਰਹੇ ਹਾਂ। ਜੇ ਡੇਰੇਵਾਦ ਨਾ ਹੁੰਦੇ ਤੇ ਅੱਜ ਬਿਕਰਮ ਮਜੀਠੀਆ ਵਰਗਿਆਂ ਨੂੰ ਜ਼ਮਾਨਤਾਂ ਨਹੀਂ ਮਿਲਦੀਆਂ ਸੀ। ਦੇਖੋ, ਕਾਇਦਾ ਕਾਨੂੰਨ ਕਿੱਧਰ ਖੰਭ ਲਾ ਕੇ ਉੱਡ ਗਿਆ। ਇੱਕ ਬਾਬਾ ਜਾਂਦਾ ਹੈ, 35 40 ਉਹਦੇ ਨਾਲ ਮੁਲਾਜ਼ਮ ਨੇ, 10 ਗਨਮੈਨ, ਮੁਲਾਕਾਤ ਕੀਤੀ, 15 ਮਿੰਟਾਂ ਬਾਅਦ ਆਰਡਰ ਆਉਂਦਾ, ਉਹਦੀ ਬੇਲ ਹੋ ਗਈ। ਇਹਦਾ ਮਤਲਬ ਉੱਪਰ ਸਿਸਟਮ 'ਚ ਕੋਈ ਗੜਬੜ ਹੈ। ਤੇ ਇਸ ਕਰਕੇ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਨੇ ਰੋਸ ਜਤਾਇਆ। ਇਹਦੀਆਂ ਜੱਜਮੈਂਟਾਂ ਨਾਲ ਲਾ ਕੇ ਇੱਕ ਰੂਲਿੰਗ ਬਣ ਜੂ ਇਹ, ਸਟੇਟ ਬਨਾਮ ਬਿਕਰਮ ਮਜੀਠੀਆ। ਉਹ ਰੂਲਿੰਗਾਂ ਲਾ ਕੇ ਜਿਹੜੇ ਅਸਲੀ ਦੋਸ਼ੀ ਉਹ ਬਚ ਜਾਇਆ ਕਰਨਗੇ। ਜਿਵੇਂ 302 ਦੇ ਵਿੱਚ ਹੈ, 307 ਦੇ ਵਿੱਚ ਹੈ, SC ST act ਦੇ ਵਿੱਚ ਨੇ, ਹੋਰ 326 ਹੈ, NDPS act ਹੈ, ਮਜੀਠੀਆ ਵਾਲਾ, ਹੋਰ PC act ਨੇ, ਬੜੇ ਐਕਟ ਨੇ ਜਿਹੜੇ ਸਾਡੇ ਮੇਜਰ ਕੇਸ ਨੇ ਸਪੈਸੀਫਿਕ ਜੁਰਮਾਂ ਦੇ ਵਿੱਚ, ਉਹ ਰੂਲਿੰਗਾਂ ਬਣ ਜਾਂਦੀਆਂ, ਜੱਜਮੈਂਟਾਂ ਨਾਲ ਲਾ ਕੇ ਜਿਹੜੇ ਹੈਗੇ ਆ ਅਸਲੀ ਦੋਸ਼ੀ ਬਾਹਰ ਆ ਜਾਂਦੇ ਆ ਤੇ ਫਿਰ ਉਹ ਜਨਤਾ ਤੇ ਦਾਦਾਗਿਰੀ ਕਰਦੇ ਆ ਤੇ ਫਿਰ ਉਹ ਸਾਧੂ ਸੰਤ ਬਣ ਕੇ ਲੋਕਾਂ ਨੂੰ ਨਾਮ ਜਪਾਉਣ ਦੀਆਂ ਸਲਾਹਾਂ ਦਿੰਦੇ ਆ ਅਪਰਾਧੀ ਲੋਕ। ਇਸ ਕਰਕੇ ਜਿਹੜਾ ਹੈਗਾ ਉਹ ਭਗਵੰਤ ਮਾਨ ਸਾਹਿਬ ਨੇ ਜੋ ਲਿਖਿਆ, ਬੋਲਿਆ, ਕਿਹਾ, ਉਹ ਸੱਚ ਹੈ। ਇੱਥੇ ਨਿਆਂ ਮਿਲਣਾ ਬਹੁਤ ਮੁਸ਼ਕਲ ਹੈ। ਦੇਖ ਲਓ, ਬੰਦੀ ਸਿੰਘ ਹੈ, 30-30 ਸਾਲਾਂ ਦੇ ਅੰਦਰ ਬੈਠੇ ਨੇ। ਉਹਨਾਂ ਨੇ ਦੇਸ਼ ਲਈ, ਕੌਮ ਲਈ ਕੁਝ ਕੀਤਾ ਹੈ ਨਾ, ਕਿਸੇ ਨੂੰ ਕੀ ਲੋੜ ਹੈ? ਜੇ ਉਹਨਾਂ ਨੇ ਘਰ ਪਾਏ ਹੈ, ਜਵਾਕ ਪੜ੍ਹਾਏ ਹੈ, ਪੈਸੇ ਇਕੱਠੇ ਕਰੇ ਤਾਂ ਦੱਸੋ। ਉਹ ਅੰਦਰ ਬੈਠੇ ਹੈ, ਕ੍ਰਿਮੀਨਲ ਲੋਕ ਬਾਹਰ ਬੈਠੇ ਹੈ। ਇਹਦਾ ਮਤਲਬ ਇੱਥੇ ਕੋਈ ਦਇਆ ਭਾਵਨਾ ਨਾਂ ਦੀ ਕੋਈ ਚੀਜ਼ ਨਹੀਂ। ਮਤਲਬ ਇਹਦਾ ਮਤਲਬ ਕਾਇਦਾ ਕਾਨੂੰਨ ਇੱਥੇ ਕੋਈ ਹੈ ਨਹੀਂ ਨਾ, ਵੀ ਜੋ ਹੈ ਜੱਜਮੈਂਟ ਹੈ, ਗੋਲ ਹੈ, ਜੋ ਮਰਜ਼ੀ ਲਿਖ ਦਿਓ, ਉਹਦੀ ਜਿੱਧਰ ਨੂੰ ਮਰਜ਼ੀ ਲੈ ਜਾਈਏ ਆਪਾਂ। ਜਿਹੜੀ ਬੇਲ ਦਿੱਤੀ ਹੈ, ਇਹ ਸਟੇਟ ਵਾਸਤੇ, ਪੂਰੇ ਭਾਰਤ ਵਾਸਤੇ ਖਤਰਨਾਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਭਾਈ ਨਸ਼ਾ ਹੈ ਜਾਂ ਆਮਦਨ ਤੋਂ ਵੱਧ ਜਾਇਦਾਦਾਂ, ਇਹ ਵਧਣਗੀਆਂ, ਘਟਦੀਆਂ ਨਹੀਂ। ਵੀਡੀਓ ਨੂੰ ਭਾਵੇਂ ਸਾਂਭ ਕੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।